ਪੰਜਾਬ ਦੇ ਪ੍ਰਸਿੱਧ ਕਮੇਡੀਅਨ ਅਤੇ ਅਦਾਕਾਰ ਮਰਹੂਮ ਜਸਵਿੰਦਰ ਸਿੰਘ ਪੱਲਾ ਜੀ ਨੂੰ ਲੈ ਕੇ ਇੱਕ ਅਹਿਮ ਖਬਰ ਸਾਹਮਣੇ ਆਈ ਹੈ ਤੁਹਾਨੂੰ ਦੱਸ ਦਈਏ ਕਿ ਮੁਹਾਲੀ ਵਿਖੇ ਪਹੁੰਚੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ ਕਿ ਹੁਣ ਸਰਕਾਰ ਜਸਵਿੰਦਰ ਪੱਲਾ ਜੀ ਦੀ ਯਾਦਗਾਰ ਬਣਾਵੇਗੀ ਇਹ ਖਬਰ ਉਸ ਸਮੇਂ ਸਾਹਮਣੇ ਆਈ ਹੈ ਜਦੋਂ ਦੂਜੇ ਪਾਸੇ ਜਸਵਿੰਦਰ ਪੱਲਾ ਜੀ ਨੂੰ ਪਦਮ ਸ਼੍ਰੀ ਸਨਮਾਨ ਦੇਣ ਦੀ ਮੰਗਾਂ ਵੀ ਜ਼ੋਰਾਂ 'ਤੇ ਨੇ ਲੋਕ ਜਾਣਦੇ ਨੇ ਕਿ ਪੱਲਾ ਜੀ ਨੇ ਆਪਣੀ ਅਦਾਕਾਰੀ ਦੇ ਜ਼ਰੀਏ ਪੰਜਾਬੀ ਸਿਨੇਮਾ ਅਤੇ ਹਾਸੇ ਵਿਅੰਗ ਦੇ ਖੇਤਰ ਦੇ ਵਿੱਚ ਕਿੰਨਾ ਵੱਡਾ ਬੇਮਿਸਾਲ ਯੋਗਦਾਨ ਪਾਇਆ। ਹਰਪਾਲ ਸਿੰਘ ਚੀਮਾ ਨੇ ਕਿਹਾ ਹੈ ਕਿ ਉਹ ਇਸ ਮਾਮਲੇ ਵਿੱਚ ਮੁੱਖ ਮੰਤਰੀ ਪੰਜਾਬ ਦੇ ਨਾਲ ਵੀ ਗੱਲਬਾਤ ਕਰਨਗੇ ਤਾਂ ਜੋ ਇਸ ਯਾਦਗਾਰ ਨੂੰ ਹਕੀਕਤ ਰੂਪ ਦਿੱਤਾ ਜਾ ਸਕੇ। ਉਹਨਾਂ ਕਿਹਾ ਹੈ ਕਿ ਜਸਵਿੰਦਰ ਪੱਲਾ ਉਹ ਨਾਮ ਹੈ ਜਿਸ ਨੇ ਪੰਜਾਬੀ ਸਿਨੇਮਾ ਅਤੇ ਸਟੇਜ ਕਮੇਡੀ ਨੂੰ ਇੱਕ ਨਵੀਂ ਉਚਾਈ ਦਿੱਤੀ। ਉਹਨਾਂ ਦੀ ਕਮੇਟੀ ਸਿਰਫ ਹਾਸੇ ਲਈ ਨਹੀਂ ਸੀ ਉਹ ਹਾਸੇ ਦੇ ਰਾਹੀ ਪੰਜਾਬੀ ਸਮਾਜ ਦੀਆਂ ਹਕੀਕਤਾਂ ਸਮੱਸਿਆਵਾਂ ਅਤੇ ਸੱਭਿਆਚਾਰ ਨੂੰ ਵੀ ਬੜੇ ਹੀ ਖਾਸ ਢੰਗ ਦੇ ਨਾਲ ਪੇਸ਼ ਕਰਿਆ ਕਰਦੇ ਸੀ ਉਹਨਾਂ ਦੇ ਡਾਇਲੌਗ ਉਹਨਾਂ ਦੀ ਟਾਈਮਿੰਗ ਅਤੇ ਉਹਨਾਂ ਦਾ ਅੰਦਾਜ਼ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਵਸਦਾ ਹੈ ਦਰਸ਼ਕਾਂ ਦੇ ਵਿੱਚ ਭੱਲਾ ਜੀ ਲਈ ਪਿਆਰ ਇਹ ਦਰਸਾਉਂਦਾ ਹੈ ਕਿ ਲੋਕ ਉਹਨਾਂ ਨੂੰ ਸਿਰਫ ਇੱਕ ਕਲਾਕਾਰ ਨਹੀਂ ਸਗੋ ਪੰਜਾਬੀ ਸੱਭਿਆਚਾਰ ਦੀ ਰੂਹ ਮੰਨਦੇ ਨੇ ਪੰਜਾਬੀਆਂ ਦੇ ਦਿਲਾਂ ਤੇ ਬਹੁਤ ਲੰਬਾ ਸਮਾਂ ਪੱਲਾ ਸਾਹਿਬ ਨੇ ਰਾਤ ਕੀਤਾ ਔਰ ਇਹ ਪੂਰੀ ਦੁਨੀਆ ਦੇ ਅੰਦਰ ਪੰਜਾਬੀਆ ਦਾ ਝੰਡਾ ਬੁਲੰਦ ਕੀਤਾ ਪਿਛਲੇ ਦਿਨੀ ਸਾਡੇ ਵਿਚਕਾਰ ਨਹੀਂ ਰਹੇ ਬੜਾ ਅਫਸੋਸ ਆ ਪੂਰੇ ਪੰਜਾਬੀ ਜਗਤ ਨੂੰ ਪੂਰੇ ਉਹਨਾਂ ਦੇ ਜਿਹੜੇ ਵੀ ਉਹਨਾਂ ਨੂੰ ਫੋਲੋ ਕਰਦੇ ਸੀ ਉਹਨਾਂ ਦੇ ਫੋਲੋਅਰ ਨੂੰ ਬਹੁਤ ਵੱਡਾ ਦੁੱਖ ਲੱਗਿਆਗਾ ਅੱਜ ਅਫਸੋਸ ਪ੍ਰਗਟ ਕਰਨ ਦੇ ਲਈ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਮਿਲਿਆ ਹਨ ਧਰਮ ਪਤਨੀ ਉਹਦੇ ਬੇਟੇ ਨੂੰ ਮਿਲੇ ਹਨ ਸਾਰੇ ਉਹਨਾਂ ਦੇ ਪੁਰਾਣੇ ਸਾਥੀ ਉਹਨਾਂ ਬਾਰੇ ਉਹਨਾਂ ਦੇ ਸੁਭਾਅ ਬਾਰੇ ਕਿਉਂਕਿ ਨਿੱਜੀ ਤੌਰ ਤੇ ਸਾਡਾ ਸਾਹਮਣੇ ਨਹੀਂ ਸੀ ਪਰ ਲੇਕਿਨ ਉਹਨਾਂ ਦੇ ਜਿਹੜਾ ਕਮੇਡੀ ਆ ਉਹਦੇ ਰਾਹੀਂ ਉਹਨਾਂ ਨੂੰ ਬਿਲਕੁਲ ਜਾਣਦੇ ਸੀਗੇ ਪਰ ਲੇਕਿਨ ਅੱਜ ਮਿਲ ਪਤਾ ਲੱਗਿਆ ਕਿ ਕਿਦਾਂ ਸ਼ਰਮਾ ਜੀ ਨਾਲ ਲਗਭਗ ਉਹਨਾਂ ਨੇ 50 ਸਾਲ ਭਰਾਮਾਂ ਦੀ ਤਰ੍ਹਾਂ ਬਤੀਤ ਕੀਤੇ ਕਿਦਾਂ ਸੱਕੇ ਪਰਾ ਰਹੇ ਰਹਿੰਦੇ ਨੇਗੇ ਔਰ ਹਮੇਸ਼ਾ ਹੀ ਪੰਜਾਬੀਅਤ ਤੇ ਪੰਜਾਬੀ ਦੀ ਚੜ੍ਹਦੀ ਕਲਾ ਲਈ ਕੰਮ ਕੀਤਾ ਜਿੱਥੇ ਵੀ ਗਏ ਦੁਨੀਆ ਦੇ ਅੰਦਰ ਜਿਹੜੀ ਵੀ ਕੰਟਰੀ ਚ ਗਏ ਉੱਥੇ ਹੀ ਮੈਂ ਸਮਝਦਾ ਪੰਜਾਬੀਓ ਦਾ ਝੰਡਾ ਜਿਹੜਾ ਉਹ ਬੁਲੰਦ ਕੀਤਾ ਬਹੁਤ ਵੱਡਾ ਪੰਜਾਬੀ ਕਲਚਰ ਦੇ ਲਈ ਮੈਂ ਸਮਝਦਾ ਵੱਡਾ ਯੋਗਦਾਨ ਆ ਉਹਨਾਂ ਦਾ ਔਰ ਸਦੀਆਂ ਤੱਕ ਆਉਣ ਵਾਲੀਆਂ ਹਜ਼ਾਰਾਂ ਤੱਕ ਭੱਲਾ ਸਾਹਿਬ ਨੂੰ ਲੋਕ ਯਾਦ ਕਰਦੇ ਆਂ। ਹਾਂ ਉਹਨਾਂ ਦੀ ਕਮੇਟੀ ਸੀ ਕਦੇ ਪਰਿਵਾਰ ਦੇ ਵਿੱਚ ਹਮੇਸ਼ਾ ਹੀ ਬੈਠ ਕੇ ਜਿਹੜਾ ਸੋਚ ਸਕਦੇ ਸੀ ਅਸੀਂ ਦੇਖ ਸਕਦੇ ਸੀ ਕਦੇ ਉਹਨਾਂ ਦੀ ਕੋਈ ਪਾਰਟੀ ਨਹੀਂ ਕਰ ਦਿੱਤੀ ਉਹਨਾਂ ਦੇ ਅੱਧ ਤੱਕ। ਬਿਲਕੁਲ ਇਹੀ ਸਭ ਤੋਂ ਵੱਡਾ ਸਨੇਹ ਹੈਗਾ ਕਿ ਜਿਹੜਾ ਕਲਾਕਾਰ ਉਹੀ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਜਿਹੜਾ ਜਦੋਂ ਤੁਸੀਂ ਉਹਨੂੰ ਪਰਿਵਾਰ ਦੇ ਵਿੱਚ ਬੈਠ ਕੇ ਆਪਣੇ ਬੱਚਿਆਂ ਦੇ ਵਿੱਚ ਆਪਣੀਆਂ ਧੀਆਂ ਦੇ ਵਿੱਚ ਆਪਣੇ ਪੁੱਤਰਾਂ ਦੇ ਵਿੱਚ ਆਪਣੇ ਮਾਪੇ-ਮਾਪ ਦੇ ਸਾਹਮਣੇ ਔਰ ਇੱਕ ਅੱਛੇ ਢੰਗ ਦੇ ਨਾਲ ਸੁਣ ਸਕਦੇ ਹੋ ਔਰ ਆਪਣੇ ਆਪ ਨੂੰ ਜਿਹੜਾ ਹੈਗਾ ਖੁਸ਼ ਰੱਖ ਲੈਂਦੇ ਹੋ ਸੋ ਇਸ ਤਰ੍ਹਾਂ ਦੀ ਉਹਨਾਂ ਨੇ ਕਮੇਡੀ ਕੀਤੀ ਹੈ ਮੈਂ ਸਮਝਦਾ ਇਸ ਤਰ੍ਹਾਂ ਦੇ ਕਮੇਡੀਅਨ ਦੁਨੀਆ ਦੇ ਅੰਦਰ ਬਹੁਤ ਥੋੜੇ ਹੋਏ। ਅੱਛਾ ਜੀ ਨੂੰ ਸਰ ਕੋਈ ਯਾਦਗਾਰ ਕੋਈ ਕਮਾਰ ਨਾਲ ਗੱਲਬਾਤ ਹੋਈ ਸੀ ਕਿ ਮੁੱਖ ਮੰਤਰੀ ਸਾਹਿਬ ਵੀ ਆਏ ਸੀ ਕਿ ਪਹਿਲੇ ਦਿਨ ਉਹਨੂੰ ਵੀ ਜਿਹੜਾ ਉਹਨਾਂ ਨੇ ਵੀ ਕੋਈ ਲੋਸ ਸੀ ਉਹਨਾਂ ਦੇ ਬੜਾ ਰੀਨ ਉਹਨਾਂ ਨੇ ਯਾਦ ਕੀਤਾ ਉਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਖੁੱਦ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਕਮੇਟੀ ਨੂੰ ਸਮਰਪਿਤ ਕੀਤਾ ਹੈਗਾ ਬੜਾ ਲੰਮਾ عرصਾ ਉਹਨਾਂ ਨੇ ਵੀ ਆਪਣੀ ਜ਼ਿੰਦਗੀ ਦੇ ਦੌਰਾਨ ਕਮੇਟੀ ਕੀਤੀ ਹੈ ਹੁਣ ਉਹ ਪੰਜਾਬ ਦੇ ਤੌਰ ਮੁੱਖ ਮੰਤਰੀ ਸੇਵਾ ਕਰ ਰਹੇ ਨੇ ਬਿਲਕੁਲ ਅਸੀਂ ਉਹਨਾਂ ਨਾਲ ਸਲਾਹ ਕਰਾਂਗੇ ਸਲਾਹ ਕਰਕੇ ਜਿਸ ਤਰ੍ਹਾਂ ਦੀ ਵੀ ਟੁਕਮੀ ਯਾਦਗਾਰ ਬਣਾਉਣ ਦੀ ਗੱਲ ਹੋ ਬਿਲਕੁਲ ਪਰਿਵਾਰ ਦੇ ਮੈਂਬਰ ਸਾਹਿਬ ਕਹੜੇ ਨੇ ਕਿ ਅੰਦਰ ਹੀ ਮਿਲ ਕੇ ਆਂਗੇ ਜੋ ਵੀ ਪਰਿਵਾਰ ਹੁਕਮ ਲਾਉ ਅਸੀਂ ਉਹ ਕਿਹੜੇ ਪ੍ਰਵਾਨ ਕਰਾਂਗੇ ਜਿਵੇਂ ਰਾਜ ਸਭਾ ਮੈਂਬਰ ਸੁਖਮਨ ਸੰਧੂ ਵੀ ਐਸਆਈਓ ਕੰਦੇਸੀ ਵੀ ਪੰਜਾਬ ਸਰਕਾਰ ਦੇਕਰ ਮਹਾਲੀ ਦੇ ਵਿੱਚ ਕੋ ਜਮੀਨ ਮਹੱਗਿਆ ਕਰਵਾ ਦੇਵੇ ਤਾਂ ਅਸੀਂ ਕੇਂਦਰ ਸਰਕਾਰ ਤੋਂ ਫੰਡ ਲੈ ਆ ਕੇ ਉਹਨਾਂ ਦੀ ਯਾਦਗਾਰ ਤੋਂ ਮਹਾਲੀ ਤੋਂ ਬਣਾ ਸਕਦੇ ਹਾਂ ਬਿਲਕੁਲ ਕੋਈ ਜਮੀਨ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਕਿਸੇ ਕਿਸਮ ਦੀ ਜਮੀਨ ਵੀ ਵਹਈਆ ਕਰਾਵਾਂਗੇ ਔਰ ਯਾਦਗਾਰ ਵੀ ਬਣਾਵਾਂਗੇ ਮਹਿਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਇਸ ਬੰਦੇ ਸਲਾਹ ਕਰਾਂਗੇ ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਬਹੁਤ ਹੀ ਅਜ਼ੀਜ਼ ਬਹੁਤ ਹੀ ਖਾਸ ਹੋ ਮਿੱਤਰਾਂ ਚੋਂ ਤੇ ਸੀ ਬਹੁਤ ਵਧੀਆ ਸਾਥ ਸੀ ਉਹਨਾਂ ਦੇ ਆਪ ਬੈਠ ਕੇ ਘੰਟਾ ਕਿਉਂਕਿ ਉਹ ਫਿਰ ਪਰਿਵਾਰ ਦੇ ਨਾਲ ਉਹਨਾਂ ਦੀ ਸਾਥ ਸੀ ਸੁੱਧ ਪਰਿਵਾਰ ਤੇ ਮਾਨ ਸਾਹਿਬ ਬੱਠੇ ਬੈਠ ਕੇ ਡਿਸਾਈਡ ਕਰਨਗੇ ਜਿਸ ਤਰ੍ਹਾਂ ਦੀ ਵੀ ਯਾਦਗਾਰ ਹੋਊਗੀ ਉਹ ਬਿਲਕੁਲ ਬਣਾਵਾਂਗੇ ਠੀਕ ਹੈ ਚਲੋ